ਅੱਜ ਆਮ ਆਦਮੀ ਪਾਰਟੀ ਨਾਲ ਜੁੜੀਆਂ ਦੋ ਬਹੁਤ ਵੱਡੀਆਂ ਖਬਰਾਂ ਨੇ। ਇੱਕ ਤਾਂ ਅੱਜ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਦੇ ਇੱਕ ਵਿਧਾਇਕ ਦੇ ਦਫ਼ਤਰ ਇੱਕ ਮਾਂ ਆਪਣੀ ਜਵਾਨ ਧੀ ਨੂੰ ਲੈ ਕੇ ਆਈ ਤੇ ਉੱਥੇ ਬੜੀ ਖਤਰਨਾਕ ਤੇ ਚਿੰਤਾਜਨਕ ਤਸਵੀਰ ਵੇਖਣ ਨੂੰ ਮਿਲੀ ਆ। ਐਮਐਲਏ ਨੇ ਬੜੀ ਇੱਕ ਅਜੀਬ ਗੱਲ ਕੀਤੀ ਹੈ ਜਿਹਦੇ ਉੱਪਰ ਵੱਡੇ ਸਵਾਲ ਨੇ ਤੇ ਅੱਗੋਂ ਫਿਰ ਉਸ ਮਾਂ ਦੀ ਧੀ ਨੇ ਵੀ ਕੁਝ ਗੱਲਾਂ ਕੀਤੀਆਂ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਵੱਡਾ ਝਟਕਾ ਅੱਜ ਲੱਗਿਆ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਸਥਿਤੀ ਬੜੀ ਫਸਵੀਂ ਬਣ ਗਈ ਹੈ। ਹੁਣ ਦੋਨੋਂ ਖਬਰਾਂ ਤੇ ਆਪਾਂ ਗੱਲ ਕਰਦੇ ਹਾਂ। ਤੁਸੀਂ ਵੀ ਆਪਣਾ ਕਮੈਂਟ ਤੇ ਆਪਣਾ ਵਿਚਾਰ ਦੋਨਾਂ ਬਾਰੇ ਜ਼ਰੂਰ ਲਿਖਿਓ ਤੇ ਜੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਕਰ ਲਵੋ। ਹੁਣ ਪਹਿਲੀ ਖਬਰ ਕੀ ਹੈ, ਪਹਿਲਾਂ ਮੈਂ ਤੁਹਾਡੇ ਤੋਂ ਪੁੱਛਦਾ ਮਿੱਤਰੋ, ਜੇ ਪੰਜਾਬ ਦੇ ਵਿੱਚ ਅੱਜ ਨਸ਼ੇ ਨਾਲ ਜਵਾਨੀ ਬਰਬਾਦ ਹੋ ਰਹੀ ਹੈ ਜਾਂ ਇੰਨਾ ਨਸ਼ਾ ਫੈਲਿਆ ਹੈ, ਤਾਂ ਕੀ ਇਹ ਸਿਸਟਮ ਤੇ ਸਰਕਾਰਾਂ ਦੀ ਨਾਕਾਮੀ ਹੈ ਜਾਂ ਇਹ ਕੁਦਰਤ ਦੀ ਦੇਣ ਹੈ ਜਾਂ ਇਹ ਕੁਦਰਤ ਕਰਕੇ ਲੱਗਿਆ? ਇਹ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਅੱਜ ਕੀ ਹੋਇਆ, ਪੰਜਾਬ ਦੇ ਇੱਕ ਐਮਐਲਏ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਉਹ ਕਹਿੰਦੇ ਨਜ਼ਰ ਆਏ ਵੀ ਇਹ ਜਿਹੜਾ ਚਿੱਟਾ ਪੰਜਾਬ 'ਚ ਫੈਲ ਰਿਹਾ ਇਹ ਕੁਦਰਤ ਦੀ ਦੇਣ ਹੈ, ਇਹ ਤਾਂ ਕਰਮਾਂ ਦਾ ਫਲ ਹੈ ਪਿਛਲੇ। ਕੀ ਇਹ ਸੱਚ ਹੈ? ਹੋਇਆ ਕੀ, ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਜਿਹੜੇ ਲੁਧਿਆਣਾ ਤੋਂ ਕੁਲਵੰਤ ਸਿੰਘ ਸਿੱਧੂ, ਉਹਨਾਂ ਦੇ ਦਫ਼ਤਰ ਦੇ ਵਿੱਚ ਇੱਕ ਮਾਂ ਆਪਣੀ ਧੀ ਨੂੰ ਲੈ ਕੇ ਆਈ ਔਰ ਉਹਦੀ ਧੀ ਜਿਹੜੀ ਆ ਜਵਾਨ ਧੀ, ਉਹ ਚਿੱਟਾ ਦਾ ਨਸ਼ਾ ਕਰਦੀ ਹੈ ਔਰ ਇੰਨਾ ਜ਼ਿਆਦਾ ਕਰਦੀ ਹੈ, ਉੱਥੇ ਉਹ ਜੋ ਦੱਸਿਆ ਗਿਆ ਵੀ ਉਹਨੇ ਘਰ ਦੇ ਭਾਂਡੇ ਤੱਕ ਉਸ ਕੁੜੀ ਨੇ ਆਪਣੇ ਚਿੱਟੇ ਦੇ ਨਸ਼ੇ 'ਚ ਵੇਚ ਦਿੱਤੇ। ਹੁਣ ਐਮਐਲਏ ਦੇ ਕੋਲ ਮਾਂ ਆਪਣੀ ਧੀ ਨੂੰ ਲੈ ਕੇ ਗਈ, ਉੱਥੇ ਕੀ ਹੋਇਆ ਤੁਹਾਨੂੰ ਮੈਂ ਦੱਸਦਾ। ਪਹਿਲਾਂ ਸੋਚਣ ਵਾਲੀ ਗੱਲ ਇਹ ਆ ਕਿ ਕਿੱਥੋਂ ਤੱਕ ਖਤਰਨਾਕ ਮਾਹੌਲ ਪੰਜਾਬ ਦਾ ਬਣ ਗਿਆ। ਅਜੇ ਤਿੰਨ ਦਿਨ ਹੋਏ ਨੇ, ਫਗਵਾੜਾ ਦੇ ਵਿੱਚ ਇੱਕ ਪਤੀ ਪਤਨੀ ਜਿਹੜੇ ਜਵਾਨ, ਉਹਨਾਂ ਨੇ ਆਪਣਾ ਮਾਸੂਮ ਜਿਹਾ ਬੱਚਾ ਚਿੱਟਾ ਤਸਕਰਾਂ ਦੇ ਕੋਲ ਵੇਚ ਦਿੱਤਾ। ਨਸ਼ਾ ਲੈਣ ਦੀ ਖਾਤਰ ਆਪਣਾ ਬੱਚਾ ਵੇਚ ਦਿੱਤਾ। ਉਸ ਤੋਂ ਬਾਅਦ ਪਰਚਾ ਦਰਜ ਉਧਰ ਹੋ ਗਿਆ। ਉਧਰ ਲੱਖੋ ਕੀ ਬਹਿਰਾਮ ਪਿੰਡ ਫਿਰੋਜ਼ਪੁਰ ਜ਼ਿਲ੍ਹੇ 'ਚ ਇੱਕੋ ਦਿਨ ਤਿੰਨ ਮੌਤਾਂ ਉੱਥੇ ਨੌਜਵਾਨਾਂ ਦੀਆਂ ਹੋਈਆਂ। ਪਿੰਡ ਵਾਲਿਆਂ ਨੇ ਕਿਹਾ ਵੀ ਚਿੱਟੇ ਨਾਲ ਹੋਈਆਂ ਨੇ। ਆਹ ਮਾਹੌਲ। ਤੇ ਅੱਜ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਨੇ, ਉਹਨਾਂ ਦੇ ਦਫ਼ਤਰ ਜਦੋਂ ਮਾਂ ਆਪਣੀ ਧੀ ਨੂੰ ਲੈ ਕੇ ਆਉਂਦੀ ਹੈ ਵੀ ਮੇਰੀ ਕੁੜੀ ਬਹੁਤ ਜ਼ਿਆਦਾ ਚਿੱਟੇ ਦਾ ਸ਼ਿਕਾਰ ਹੋ ਗਈ ਹੈ, ਤਾਂ ਉੱਥੇ ਫਿਰ ਕੀ ਵਾਪਰਦਾ? ਪਹਿਲਾਂ ਤਾਂ ਇੱਕ ਹੋਰ ਗੱਲ ਤੁਸੀਂ ਇਹ ਦੇਖੋ, ਪਹਿਲਾਂ ਤਾਂ ਸਾਡੇ ਗੱਭਰੂ ਇਸ ਇਸ ਮਹਾਮਾਰੀ ਦਾ ਸ਼ਿਕਾਰ ਹੋਏ ਤੇ ਹੁਣ ਕਿੰਨੇ ਵੱਡੇ ਪੱਧਰ ਤੇ ਸਾਡੀਆਂ ਧੀਆਂ, ਸਾਡੀਆਂ ਭੈਣਾਂ ਇਸ ਚਿੱਟੇ ਦੀ ਤੇ ਨਸ਼ੇ ਦੀ ਬਿਮਾਰੀ ਤੇ ਲੱਗ ਗਈਆਂ ਤੇ ਸਰਕਾਰਾਂ ਕਿੱਥੇ ਰੋਕਥਾਮ ਕਰ ਰਹੀਆਂ ਨੇ। ਜਦੋਂ ਐਮਐਲਏ ਦੇ ਦਫ਼ਤਰ ਮਾਂ ਆਪਣੀ ਧੀ ਨੂੰ ਲੈ ਕੇ ਗਈ ਤਾਂ ਉੱਥੇ ਐਮਐਲਏ ਸਾਹਿਬ ਨੇ ਕਿਹਾ, ਸ਼ਬਦ ਮੈਂ ਤੁਹਾਨੂੰ ਦੱਸਦਾ, ਐਮਐਲਏ ਸਾਹਿਬ ਕਹਿੰਦੇ ਵੀ ਮੈਨੂੰ ਬਹੁਤ ਸੁਭਾਗ ਪ੍ਰਾਪਤ ਹੋਇਆ ਇਹ ਇਹ ਜਿਹੜਾ ਮਤਲਬ ਇਹ ਕੰਮ ਕਰਨ ਦਾ, ਨਸ਼ਾ ਛਡਾਉਣ ਦਾ ਕੰਮ ਕਰਨ ਦਾ। ਪਹਿਲਾਂ ਤਾਂ ਮੈਨੂੰ ਇਹ ਗੱਲ ਸੁਣ ਕੇ ਠੀਕ ਨਹੀਂ ਲੱਗਾ ਵੀ ਨਸ਼ਾ ਇੱਕ ਇੰਨੀ ਮਹਾਮਾਰੀ ਹੈ ਔਰ ਗੰਦੀਆਂ ਸਿਆਸਤਾਂ ਤੇ ਸਰਕਾਰਾਂ ਦੀ ਇਹ ਦੇਣ ਹੈ, ਤੇ ਉਹਨੂੰ ਜੇਕਰ ਤੁਸੀਂ ਇੱਕ ਅੱਧੇ ਨਸ਼ੇ ਵਾਲੇ ਨੂੰ ਮਤਲਬ ਨਸ਼ੇ ਤੋਂ ਰੋਕਣਾ ਹੈ ਜਾਂ ਉਹ ਤੁਹਾਡੇ ਕੋਲ ਆ ਗਿਆ ਤਾਂ ਤੁਸੀਂ ਇਹ ਕਹੋਗੇ ਵੀ ਸਾਨੂੰ ਸੁਭਾਗ ਪ੍ਰਾਪਤ ਹੋਇਆ। ਇਹ ਸੁਭਾਗ ਕੀ? ਚਲੋ ਹੁਣ ਦੂਜੀ ਗੱਲ, ਉੱਥੇ ਐਮਐਲਏ ਸਾਹਿਬ ਨੇ ਇਹ ਦੱਸਿਆ ਵੀ ਇਹ ਕੁੜੀ ਵੇਖੋ ਮੇਰੇ ਕੋਲੇ ਮਾਂ ਲੈ ਕੇ ਆਈ ਹੈ, ਔਰ ਐਮਐਲਏ ਸਾਹਿਬ ਖੁਦ ਵੀਡੀਓ 'ਚ ਬੋਲਦੇ ਨਜ਼ਰ ਆਏ ਵੀ ਇਹ ਨਸ਼ੇ ਦੀ ਆਦੀ ਹੋ ਚੁੱਕੀ ਹੈ ਔਰ ਇਹ ਘਰ ਦੇ ਭਾਂਡੇ ਤੱਕ ਵੇਚਣ ਲੱਗ ਪਈ ਹੈ ਤੇ ਇਹ ਮਾਂ ਮੇਰੇ ਕੋਲ ਲੈ ਕੇ ਆਈ ਹੈ। ਤੇ ਅੱਗੇ ਐਮਐਲਏ ਸਾਹਿਬ ਕਹਿੰਦੇ, ਉਹ ਕੁੜੀ ਰੋਣ ਲੱਗ ਗਈ ਤਾਂ ਉਹਨੂੰ ਕਹਿੰਦੇ ਵੇਖੋ ਬੇਟਾ, ਇਹ ਇਹ ਕੁਦਰਤ ਦੀ ਦੇਣ ਹੈ ਨਸ਼ਾ, ਔਰ ਇਹ ਕੁਦਰਤ ਵੱਲੋਂ ਹੈ, ਇਹ ਕੋਈ ਤੇਰੇ ਕਰਮਾਂ ਦਾ ਮਤਲਬ ਤੇਰੇ ਕਰਮਾਂ ਦਾ ਫਲ ਹੈ ਤੇ ਤੂੰ ਰੋ ਨਾ। ਬਾਕੀ ਸਾਰੀਆਂ ਹੋਰ ਗੱਲਾਂ ਐਮਐਲਏ ਸਾਹਿਬ ਨੇ ਕੀਤੀਆਂ, ਪਰ ਆਹ ਜਿਹੜੀਆਂ ਗੱਲਾਂ ਨੇ ਮੈਨੂੰ ਤਾਂ ਯਾਰ ਇਹ ਠੀਕ ਨਹੀਂ ਲੱਗੀਆਂ। ਕਮਾਲ ਹੋ ਗਈ, ਜਿਹੜੀਆਂ ਗਲਤੀਆਂ ਸਿਆਸਤਾਂ ਦੀਆਂ ਤੇ ਸਰਕਾਰਾਂ ਦੀਆਂ ਉਹ ਵੀ ਕੁਦਰਤ ਦੇ ਨਾਂ ਥੱਪ ਕੇ, ਉਹ ਪਿਛਲੇ ਕਰਮਾਂ ਦੇ ਨਾਂ ਥੱਪ ਕੇ ਇਹ ਸਿਸਟਮ ਤੇ ਸਰਕਾਰਾਂ ਤਾਂ ਬਰੀ ਹੋ ਜਾਂਦੀਆਂ। ਐਂ ਤਾਂ ਜਿੰਨਾ ਮਰਜ਼ੀ ਗੰਦ ਸਰਕਾਰਾਂ ਇੱਥੇ ਪਵਾ ਦੇਣ ਤੇ ਜਿਹੜੇ ਮਰਜ਼ੀ ਕੰਮ ਨੂੰ ਆਖੀ ਜਾਣ ਵੇਖੋ ਜੀ ਇਹ ਤਾਂ ਕੁਦਰਤ ਵੱਲੋਂ ਹੋ ਰਿਹਾ, ਕੁਦਰਤ ਵੱਲੋਂ ਹੋ ਰਿਹਾ, ਕੁਦਰਤ ਵੱਲੋਂ ਹੋ ਰਿਹਾ। ਕਮਾਲ ਹੋ ਗਈ, ਜਿੰਨਾ ਕੁਛ ਮਰਜ਼ੀ ਇੱਥੇ ਗਲਤ ਹੋਈ ਜਾਵੇ ਉਹਨੂੰ ਕੁਦਰਤ ਦੇ ਖਾਤੇ ਪਾ ਦੇਣਾ ਇਹ ਗਲਤ ਹੈ। ਇਹ ਗੰਦੇ ਸਿਸਟਮ ਕਾਰਨ ਹੋ ਰਿਹਾ, ਇਹ ਇਹ ਕਿਸਮਤ ਕਾਰਨ ਨਹੀਂ ਹੋ ਰਿਹਾ, ਇਹ ਪਿਛਲੇ ਕਰਮਾਂ ਦਾ ਫਲ ਨਹੀਂਗਾ ਔਰ ਨਾ ਹੀ ਇਹ ਕੁਦਰਤ ਦੀ ਦੇਣ ਹੈ। ਤਾਂ ਉੱਥੇ ਤੇ ਫਿਰ ਕੁੜੀ ਵੀ ਬੋਲੀ ਤੇ ਕੁੜੀ ਨੇ ਕਿਹਾ ਕਿ ਮੈਂ ਮਜਬੂਰੀ ਦੇ ਵਿੱਚ, ਮੇਰੀ ਗਰੀਬੀ ਕਰਕੇ, ਮੇਰੀਆਂ ਮਜਬੂਰੀਆਂ ਕਰਕੇ ਇਸ ਦਲਦਲ ਦੇ ਵਿੱਚ ਫਸੀ ਹਾਂ। ਉਹ ਕੁੜੀ ਕਹਿੰਦੀ ਪਿਓ ਮੇਰਾ ਸਿਰ ਤੇ ਨਹੀਂ, ਮਾਂ ਮੇਰੀ ਬਿਮਾਰ ਆ, ਇਹਦੀ ਦਵਾਈ ਦਾਰੂ ਦਾ ਵੀ ਕਰਨਾ ਹੁੰਦਾ, ਇਸ ਕਰਕੇ ਮੈਂ ਭੰਗੜੇ ਗਿੱਧੇ ਵਾਲੇ ਗਰੁੱਪ 'ਚ ਲੱਗ ਗਈ। ਔਰ ਉਹ ਕੁੜੀ ਕਹਿੰਦੀ ਹੈ ਕਿ ਉੱਥੇ ਫਿਰ ਕੁਝ ਗਲਤ ਲੋਕਾਂ ਨੇ ਮੈਨੂੰ ਇੱਧਰ ਧੱਕ ਦਿੱਤਾ ਨਸ਼ੇ ਚਿੱਟੇ ਦੇ ਪਾਸੇ। ਹੁਣ ਤੁਸੀਂ ਇੱਥੇ ਦੇਖੋ ਇਹਦਾ ਜ਼ਿੰਮੇਵਾਰ ਕੌਣ ਹੈ। ਮੈਂ ਬਿਲਕੁਲ ਫਿਰ ਕਹਿਣਾ, ਕੋਈ ਕਿਸਮਤ ਨਹੀਂ, ਕੋਈ ਕੁਦਰਤ ਨਹੀਂ, ਕੋਈ ਰੱਬ ਨਹੀਂ, ਇਹ ਸਿਸਟਮ ਜ਼ਿੰਮੇਵਾਰ ਹੈ, ਕਿਸਮਤ ਨਹੀਂ, ਕਿਸਮਤ ਨਹੀਂ, ਸਿਸਟਮ। ਵੇਖੋ ਜੇ ਉਹ ਕੁੜੀ ਕੋਲ ਚੰਗਾ ਰੁਜ਼ਗਾਰ ਨਹੀਂ, ਉਹ ਬੇਰੁਜ਼ਗਾਰ ਆ, ਇਹਦਾ ਜ਼ਿੰਮੇਵਾਰ ਕੌਣ ਆ? ਰੁਜ਼ਗਾਰ ਦੇਣਾ ਕਿਹਨੇ ਆ? ਰੁਜ਼ਗਾਰ ਦਾ ਪ੍ਰਬੰਧ ਕਿਹਨੇ ਕਰਨਾ? ਸਿਸਟਮ ਨੇ ਤੇ ਸਰਕਾਰਾਂ ਨੇ। ਜਿਹੜੇ ਦੇਸ਼ਾਂ 'ਚ ਸਿਸਟਮ ਚੰਗਾ ਉੱਥੇ ਬੇਰੁਜ਼ਗਾਰੀ ਨਹੀਂ, ਉੱਥੇ ਬੇਰੁਜ਼ਗਾਰੀ ਜੇ ਹੈ ਤੇ ਬਹੁਤ ਘੱਟ ਹੈ, ਔਰ ਨਾ ਹੀ ਉੱਥੇ ਇੰਨੀ ਗਰੀਬੀ ਹੈ, ਇੰਨੀ ਮਜਬੂਰੀ ਹੈ ਜਿੰਨੀ ਭਾਰਤ 'ਚ ਹੈ। ਜਿੱਥੇ ਸਿਸਟਮ ਚੰਗਾ ਹੈ ਉਹ ਦੇਸ਼ ਜਿੱਧਰ ਨੂੰ ਸਾਡੇ ਧੀਆਂ ਪੁੱਤ ਦੋ ਨੰਬਰ ਦੇ ਵਿੱਚ ਵੀ ਡੌਂਕੀਆਂ ਲਾ ਕੇ ਵੀ ਜਿੱਧਰ ਨੂੰ ਜਾ ਰਹੇ ਨੇ ਉਹ ਮੁਲਕ।
ਉੱਥੇ ਵੀ ਇਹੀ ਅਸਮਾਨ ਤੇ ਇਹੋ ਹੀ ਧਰਤੀ ਹੈ, ਪਰ ਸਿਸਟਮ ਚੰਗਾ ਹੋਣ ਕਰਕੇ ਨਾ ਉੱਥੇ ਬੇਰੁਜ਼ਗਾਰੀ ਹੈ, ਨਾ ਉੱਥੇ ਨਸ਼ਿਆਂ ਦੀ ਇੰਨੀ ਦਲਦਲ ਹੈ, ਨਾ ਉੱਥੇ ਇੰਨੀ ਗਰੀਬੀ ਹੈ, ਲਾਚਾਰੀ ਹੈ, ਨਾ ਭੁੱਖਮਰੀ ਹੈ। ਹੁਣ ਬੇਰੁਜ਼ਗਾਰੀ ਕਰਕੇ ਉਹ ਉਸ ਕੰਮ 'ਚ ਗਈ ਤੇ ਉਸ ਕੰਮ 'ਚੋਂ ਫਿਰ ਇੱਥੇ ਸਿਆਸਤਾਂ ਦੇ ਫੈਲਾਏ ਨਸ਼ੇ ਕਰਕੇ ਉਹ ਚਿੱਟੇ ਦੀ ਗ੍ਰਿਫਤ 'ਚ ਆਈ। ਤੇ ਐਮਐਲਏ ਸਾਹਿਬ, ਭਾਵੇਂ ਹੀ ਐਮਐਲਏ ਸਾਹਿਬ ਇਹ ਕਹਿ ਕੋਈ ਕਹਿ ਸਕਦਾ ਵੀ ਐਮਐਲਏ ਸਾਹਿਬ ਨੇ ਤਾਂ ਪੱਲਿਓਂ ਹਜ਼ਾਰ ਰੁਪਈਆ ਵੀ ਉਹਨਾਂ ਨੂੰ ਦਿੱਤਾ ਔਰ ਐਮਐਲਏ ਸਾਹਿਬ ਤਾਂ ਕਹਿੰਦੇ ਵੀ ਅਸੀਂ ਨਸ਼ਾ ਛਡਾਵਾਂਗੇ। ਮੰਨਿਆ, ਹਜ਼ਾਰ ਰੁਪਈਆ ਕਿੱਡੀ ਕੁ ਚੀਜ਼ ਆ, ਇੱਕ ਐਮਐਲਏ ਕਿੰਨਾ ਵੱਡਾ ਅਹੁਦਾ, ਚਲੋ ਫਿਰ ਵੀ ਹਜ਼ਾਰ ਦਿੱਤਾ, ਠੀਕ ਕੀਤਾ, ਪਰ ਆਹ ਜਿਹੜੀਆਂ ਗੱਲਾਂ ਕੀਤੀਆਂ ਇਹ ਨਹੀਂ ਠੀਕ। ਔਰ ਚਾਰ ਸਾਲ ਹੋ ਗਏ ਇਹਨਾਂ ਦੀ ਸਰਕਾਰ ਨੂੰ, ਔਰ ਮੈਂ ਪੁੱਛਣਾ ਚਾਹਣਾ ਬਈ ਜਦੋਂ ਸਰਕਾਰ ਨਹੀਂ ਸੀ ਬਣੀ ਤਾਂ ਐਮਐਲਏ ਔਰ ਇਹਨਾਂ ਦੀ ਪਾਰਟੀ ਕਹਿੰਦੀ ਹੁੰਦੀ ਸੀ, ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਕਹਿੰਦੇ ਸੀ, ਜੇ ਨੀਤ ਠੀਕ ਹੋਵੇ ਤੇ ਜੇ ਨੀਤੀ ਠੀਕ ਹੋਵੇ ਤਾਂ ਇਹ ਚਿੱਟਾ, ਇਹ ਨਸ਼ਾ ਕੁਝ ਦਿਨਾਂ ਦੀ ਖੇਡ ਆ, ਕੁਝ ਦਿਨਾਂ ਦੀ। ਉਦੋਂ ਪਿੱਛੇ ਕੈਪਟਨ ਅਮਰਿੰਦਰ ਨੇ ਕਿਹਾ, ਉਹ ਕਹਿੰਦਾ ਰਿਹਾ ਵੀ ਮੈਂ ਗੁਟਕਾ ਸਾਹਿਬ ਦੀ ਸਹੁੰ ਖਾਨਾ ਚਾਰ ਹਫ਼ਤਿਆਂ 'ਚ, ਉਹਨੇ ਵੀ ਕੱਖ ਨਾ ਕੀਤਾ, ਇਹਨਾਂ ਨੇ ਵੀ ਕੱਖ ਨਾ ਕੀਤਾ। ਤੇ ਅੱਜ ਆਹ ਸਥਿਤੀ ਬਣ ਗਈ, ਸਾਡੀਆਂ ਧੀਆਂ ਨਸ਼ਿਆਂ ਤੇ ਲੱਗੀਆਂ। ਇਹ ਤੋਂ ਭੈੜੀ ਸਥਿਤੀ ਹੋਰ ਹੋਣੀ। ਦੂਜੀ ਵੱਡੀ ਖਬਰ ਤੇ ਗੱਲ ਕਰਦੇ ਹਾਂ। ਦੂਜੀ ਖਬਰ ਆਮ ਆਦਮੀ ਪਾਰਟੀ ਦੇ ਜਿਹੜੇ ਇੱਕ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਨੂੰ ਪਿਛਲੇ ਦਿਨੀ ਅਦਾਲਤ ਨੇ ਚਾਰ ਸਾਲਾਂ ਦੀ ਸਜ਼ਾ ਕੀਤੀ, ਇੱਕ ਦਲਿਤ ਕੁੜੀ ਦੇ ਨਾਲ ਗਲਤ ਕਰਨ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ। ਔਰ ਮਨਜਿੰਦਰ ਸਿੰਘ ਲਾਲਪੁਰਾ ਹਾਈ ਕੋਰਟ ਗਏ ਨੇ ਵੀ ਹੇਠਲੀ ਅਦਾਲਤ ਨੇ ਮੈਨੂੰ ਸਜ਼ਾ ਕਰਤੀ ਆ ਤੇ ਮੇਰੀ ਹੁਣ ਐਮਐਲਏ ਸ਼ਿਪ ਜਿਹੜੀ ਆ ਉਹ ਜਾ ਰਹੀ ਆ, ਇਸ ਕਰਕੇ ਮੇਰੀ ਸਜ਼ਾ ਤੇ ਰੋਕ ਲਾਈ ਜਾਵੇ। ਤੇ ਹਾਈ ਕੋਰਟ ਨੇ ਅੱਜ ਵੱਡਾ ਝਟਕਾ ਦਿੱਤਾ, ਬਿਲਕੁਲ ਐਮਐਲਏ ਮਨਜਿੰਦਰ ਲਾਲਪੁਰਾ ਦੀ ਸਜ਼ਾ ਤੇ ਹਾਈ ਕੋਰਟ ਨੇ ਕੋਈ ਰੋਕ ਨਹੀਂ ਲਾਈ। ਹਾਈ ਕੋਰਟ ਨੇ ਉਹ ਸਜ਼ਾ ਉਵੇਂ ਰੱਖੀ, ਅਗਲੀ ਤਰੀਕ ਪਾ ਦਿੱਤੀ ਹੈ। ਇੱਕ ਵੱਡਾ ਝਟਕਾ ਆਮ ਆਦਮੀ ਪਾਰਟੀ ਦੇ ਉਸ ਐਮਐਲਏ ਨੂੰ ਹਾਈ ਕੋਰਟ ਨੇ ਦਿੱਤਾ ਹੈ। ਹੁਣ ਇਹ ਦੋਨੋਂ ਖਬਰਾਂ ਅੱਜ ਦੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਸੀਂ ਪੰਜਾਬ ਦੀ ਜਨਤਾ ਹੁਣ ਪਹਿਲਾਂ ਵਾਲਾ ਦਾਦਿਆਂ ਵਾਲਾ ਅਨਪੜ੍ਹ ਸਮਾਂ ਨਹੀਂ ਰਿਹਾ, ਹੁਣ ਤੁਸੀਂ ਸੋਚਦੇ ਹੋ, ਸਮਝਦੇ ਹੋ। ਇੱਕ ਮੇਰੀ ਬੇਨਤੀ ਸਾਰੇ ਲੋਕਾਂ ਨੂੰ, ਕਿਸੇ ਵੀ ਪਾਰਟੀ ਦੇ ਚਮਚੇ ਤੇ ਕੜਛੇ ਨਾ ਬਣੀਏ। ਵੇਖੋ, ਸਪੋਰਟਰ ਬਣ ਜਾਓ, ਵੋਟਰ ਬਣ ਜਾਓ, ਚਮਚਾ ਕੜਛਾ ਉਹਨੂੰ ਕਹਿੰਦੇ ਜਿਹੜਾ ਅੰਨ੍ਹਾ ਹੋ ਕੇ ਕਿਸੇ ਪਾਰਟੀ ਦੇ ਪਿੱਛੇ ਤੁਰਦਾ, ਉਹ ਚਾਹੇ ਬੀਜੇਪੀ, ਚਾਹੇ ਕਾਂਗਰਸ, ਚਾਹੇ ਅਕਾਲੀ ਦਲ ਤੇ ਚਾਹੇ ਆਮ ਆਦਮੀ ਪਾਰਟੀ, ਕਿਸੇ ਦੇ ਵੀ ਅੰਨ੍ਹੇ ਭਗਤ ਤੇ ਚਮਚੇ ਆਪਾਂ ਨੂੰ ਨਹੀਂ ਬਣਨਾ ਚਾਹੀਦਾ। ਬਾਕੀ ਤੁਸੀਂ ਮੇਰੇ ਨਾਲੋਂ ਵੀ ਸਿਆਣੇ ਹੋ, ਸਮਝਦਾਰ ਹੋ, ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।